ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਦਿਖਾਵਾਂਗੇ ਐਚ ਐਫ, ਇੱਕ ਤਾਜ਼ੀ ਸੂਈ ਵੀ ਤੇ ਤਿੰਨ ਗੱਭਣਾਂ। ਰੇਟ ਵੀਡੀਓ ਦੇ ਵਿੱਚ ਹੋਊਗਾ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰੀਤਿਸ਼, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ ਜੀ।
ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਮੋਗਾ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਬਰਨਾਲੇ ਸ਼ਹਿਰ ਨੂੰ ਆ ਗਿਆ ਨਾ।
ਹਾਂਜੀ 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 ਹਾਂਜੀ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਤਿਰਾਸੀ ਛੇ ਸੌ ਪੰਜ ਜ਼ੀਰੋ ਨੱਬੇ ਬਿਆਲੀ। ਇੱਕ ਨੰਬਰ ਹੋਰ ਹੈ ਅਠੱਤਰ ਅੱਠ ਬਾਨਵੇਂ ਇਕਤਾਲੀ ਜ਼ੀਰੋ ਨੜਿਨਵੇਂ ਜੀ।
ਵਪਾਰ ਦਾ ਕੰਮ ਆ, ਜਦ ਮਰਜ਼ੀ ਬੰਦਾ ਆਵੇ, ਕੰਮ ਹੁੰਦੀਆਂ।
ਹਾਂਜੀ ਹਾਂਜੀ ਬਾਈ, ਜਦੋਂ ਮਰਜ਼ੀ ਹੋਵੇ।
ਚਾਰ ਵਹਿੜਾਂ ਦਿਖਾਵਾਂਗੇ ਹਨਾ।
ਹਾਂਜੀ ਬਾਈ ਜੀ।
ਪਹਿਲਾ ਨੰਬਰ ਜਿਹੜੀ ਤਾਜੀ ਸੂਈ ਦੇਖੀ ਜਾਂਦੇ, ਕਿਹੜਾ ਸੂਆ ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਬਾਈ ਉਹਨਾਂ ਦੇ ਕਹਿਣ ਮੁਤਾਬਕ ਤਾਂ ਦੂਜੇ ਸੂਏ ਸੂਈ ਹੈ ਜੀ, ਆਪਾਂ ਤੀਜੇ ਵੀ ਕਹਿ ਸਕਦੇ ਹਾਂ, ਜਿਵੇਂ ਕਹਿ ਸਕਦੇ।
ਠੀਕ ਹੈ।
ਮਗਰ ਵੱਛੀ ਹੈ ਬਾਈ ਜੀ ਇਹਦੇ ਜੀ, ਆਪਣੇ ਘਰੇ ਆ ਕੇ ਸੂਈ ਹੈ ਬਾਈ ਜੀ।
ਸੂਈ ਆਪਣੇ ਕੋਲ ਆ, ਸੂਈ ਵੀ ਲੈਣੀ ਕੈ ਦਿਨ ਹੋ ਗਏ ਸੂਈ ਨੂੰ?
ਤੇ ਚਾਰ ਦਿਨ ਅੱਜ ਨੂੰ ਸੂਈ ਨੂੰ ਹੋ ਗਏ, ਮਗਰ ਵੱਛੀ ਹੈ ਜੀ, ਸੋਲਾਂ ਕਿਲੋ ਦੁੱਧ ਤਿਆਰ ਹੈ ਜੀ।
ਬੱਚੀ ਥੋੜੀ ਜ਼ਹਿਰ ਸ਼ਹਿਰ ਚ ਆ ਗਈ ਨਾ।
ਹਾਂਜੀ ਹਾਂਜੀ।
ਜੇਰ ਵਗੈਰਾ ਜਮਾ ਡਾਨਾ?
ਜਮਾ ਡਨ ਆ ਬਾਈ ਜੀ।
ਦੁੱਧ ਇਸ ਵਕਤ ਕਿੰਨਾ ਕੁ ਸਟਾਰਟ?
ਦੁੱਧ ਇਸ ਟਾਈਮ ਸੋਲਾਂ ਕਿਲੋ ਤਿਆਰ ਹੈ ਬਾਈ, ਕੋਈ ਬੰਦਾ ਦੋ ਟਾਈਮ ਚੋਵੇ ਕੋਈ ਚਾਰ।
ਅੱਠ ਲੀਟਰ ਟਾਈਮ ਦਾ ਬਣਾ ਕੇ ਦੇਵਾਂਗੇ।
ਹਾਂਜੀ ਬਾਈ, ਕੋਈ ਬੰਦਾ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ ਜੀ, ਜਮਾ ਇੱਕ ਨੰਬਰ ਆਉਂਦੀ ਹੈ ਬਾਈ।
ਧਾਰਾ ਧੂਰਾ ਇੱਕ ਨੰਬਰ।
ਬਾਕੀ ਸੀਲ ਸਾਊਲ ਜਿੰਨਾ ਕੁ ਅੱਗੇ ਵਰਨਾ ਉਨਾ ਹੀ ਮਗਰ ਵੀ ਬਾਈ।
ਠੀਕ ਹੈ। ਸੋ ਲੇਵਾ ਫਾੜੀ ਵਾਲਾ ਹਨਾ, ਸੂਆ ਤੀਜਾ ਮੰਨ ਕੇ ਆਵੇ।
ਹਾਂਜੀ ਬਾਈ।
ਰੇਟ ਵੀਰੇ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਜਮਾ ਸਤਾਹਠ ਹਜ਼ਾਰ ਦੀ ਦੇਵਾਂਗੇ ਯਾਰ, ਛੋੜ ਛੱਪਾ ਕਰ ਦਾਂਗੇ ਬਾਈ।
ਛੋਟ ਛੱਪਾ ਤੋਰੀ ਬਾਹਰ ਨੂੰ। ਸੋ ਬਰੋ ਸਤਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ, ਰਾਜੀ ਸਮੀ ਬੜੀ ਬਹੁਤ ਆ ਤੇ ਫਾੜੀ ਵਾਲਾ ਹਵਾਨਾ ਜਮਾ, ਕਿਆ ਬਾਤ ਆ। ਬਾਕੀ ਜੇਰ ਵਗੈਰਾ ਜਮਾ ਡਾਨਾ, ਸੋਲਾਂ ਲੀਟਰ ਦੁੱਧ ਹਾਜ਼ਰ ਆ, ਅੱਠ ਲੀਟਰ ਪਰ ਟਾਈਮ ਦਾ ਹਾਜ਼ਰ ਆ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਤੇ ਮੁੱਠੀ ਵਾਲਾ ਥਣਾਂ ਜਮਾ, ਕਿਆ ਬਾਤ ਆ, ਸਾਫ ਸੁਥਰਾ। ਪਿੱਛੇ ਵੀ ਬੱਚੀ ਆ, ਸੂਈ ਸਵਾਈ ਆ, ਆਪਦੀ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੂਈ ਸਵਾਈ ਬੈੜ ਤੁਹਾਨੂੰ ਦਿਖਾਉਣੇ ਪਏ। ਮਿਲਕ ਵੇਨ ਦੇਖੋ ਥੱਲੇ, ਥਣਾਂ ਦੇ ਵਿੱਚ ਪੂਰੀ ਓਕੇ ਆ।
ਧਾਰਾ ਮਾਰ ਕੇ ਦਿਖਾਉਂਦੇ
ਮਾਰਦੇ ਧਾਰਾਂ ਇਹਦੀਆਂ। ਸੋ ਧਾਰਾਂ ਪਏ ਤੇ ਉੱਤੇ ਬਹਿ ਗਏ ਥੱਲੇ। ਸੋ ਦੇਖੋ ਤੇ ਚੋਣ ਪੂਰਾ ਮੋਟਾ ਮੋਟਾ ਜਮਾ, ਇੰਚੀ ਦਾ ਚੋਣ ਆ ਜਮਾ। ਸੋ ਦੇਖੋ ਪੈਂਚਾ ਚੀਜ਼ ਵਰਗੀ ਧਾਰ ਬਾ। ਠੀਕ ਆ ਵੀਰੇ, ਓਕੇ ਆ। ਤੇ ਦੁੱਧ ਵੀ ਚਿੱਟਾ ਸਾਫ ਆ ਜਮਾ ਹਨਾ।
ਜਮਾ ਸਾਫ ਆ ਬਾਈ। ਇਹ
ਅੱਗੇ ਦੋ ਨੰਬਰ ਜਿਹੜੀ ਗੱਭਣ ਵੈੜ ਖੜੀ ਆ,
ਇਹ ਗੱਭਣ ਆ ਬਾਈ, ਦੂਜੇ ਸੂਏ ਸੂਣਾ ਨੇ ਜੀ।
ਕੈ ਦਿਨ ਲੈਂਦੀ ਆ?
ਇਹ ਇਹਦੇ ਵੀਰੇ ਹਫਤਾ ਬਾਕੀ ਹੈ ਜੀ।
ਇੱਕ ਹਫ਼ਤਾ ਬਾਕੀ, ਦੂਜਾ ਸੂਆ ਸੂੰਦੀ ਆ, ਲੇਵਾ ਫਾੜੀ ਵਾਲਾ ਹਨਾ।
ਹਾਂਜੀ ਬਾਈ।
ਕਿੰਨੀ ਕੁ ਐਵਰੇਜ ਰਹੂ ਦੁੱਧ ਵਾਲੀ ਇਹਦੀ?
ਵੀਰੇ ਇਹਨੇ ਪਿਛਲੇ ਸੂਏ ਦਿੱਤਾ ਛੱਬੀ ਕਿਲੋ ਦੁੱਧ ਪਲੂਨ ਨੇ ਜੀ।
ਠੀਕ ਹੈ,
ਆਪਾਂ ਇਸ ਵਾਰ ਵੀ ਛੱਬੀ ਦੀ ਬਾਕੀ ਸੇਵਾ ਦਾ ਬਾਈ, ਪੱਚੀ ਮੰਨ ਕੇ ਲੈ ਜੇ ਕੋਈ ਆਪਣੇ ਤੋਂ ਬਾਈ।
ਪੱਚੀ ਮੰਨ ਕੇ ਲੈ ਸਕਦਾ ਵਾ। ਇੱਕ ਹਫ਼ਤਾ ਬਾਕੀ ਆ।
ਹਾਂਜੀ ਬਾਈ।
ਸੋ ਇੱਕ ਹਫ਼ਤਾ ਬਾਕੀ ਪਿਆ, ਦੂਜਾ ਸੂਆ ਸੂਣ ਦੇ ਵਿੱਚ। ਮਾਲਕਾਂ ਨੇ ਦੱਸਿਆ ਪੱਚੀ ਛੱਬੀ, ਪਰ ਚੌਵੀ ਕਿਲੋ ਇਹਦਾ ਹਵਾਨਾ ਵੀ ਕੋਈ ਪਰਦਾ, ਪੱਚੀ ਕਿਲੋ ਦੁੱਧ ਦੇ ਨਾਲ ਹੀ ਬੈਠ ਹੈਗੀ ਆ। ਤੇ ਬਾਕੀ ਇਹਦੇ ਹਵਾਨੇ ਤੇ ਆਪਾਂ ਨਾੜਾ ਵਗੈਰਾ ਦੇਖੀਏ, ਪੂਰੀਆਂ ਸਾਫ ਸੁਥਰੀਆਂ ਸੋਹਣੀਆਂ। ਤੇ ਮਿਲਕ ਵੇਨ ਵਗੈਰਾ ਦੇਖੋ, ਸਾਫ ਸੁਥਰੇ ਲੇਵੇ ਦੀ ਆ। ਮੁੱਠੀ ਵਾਲਾ ਥਣ ਆ, ਮੇਨ ਗੱਲ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਜਿਹਦਾ ਥਣ ਆਉਂਦਾ ਪਿਆ। ਪੱਚੀ ਛੱਬੀ ਕਿਲੋ ਦੁੱਧ ਐਵਰੇਜ ਨੇ ਆਰਾਮ ਨਾਲ ਦੇ ਦੇਣਾ। ਤੇ ਰੇਟ ਵੀਰੇ ਆਪਾਂ ਇਹਦਾ ਕੀ ਰੱਖਿਆ ਹੈਗਾ?
ਰੇਟ ਵੀਰੇ ਇਹਦਾ ਲੈਣ ਦੇਣ ਵਾਲਾ ਪਚਾਸੀ ਹਜ਼ਾਰ ਰੁਪਏ ਜੀ, ਮਾਨਤਾਨ ਕਰ ਦਾਂਗੇ ਬਾਈ ਜਿਹੜਾ ਚੱਲ ਕੇ ਆਊ।
ਮਾਨਤਾਨ ਠੀਕ ਆ।
ਤੇ ਅੱਗੇ ਵੀਰੇ ਤੀਜੇ ਨੰਬਰ ਜਿਹੜੀ ਬੈੜ ਆਪਾਂ ਦੇਖਿਆ, ਥੋੜੀ ਕੱਚੀ ਲੱਗਦੀ ਆ ਹਨਾ?
ਹਾਂਜੀ ਵੀਰੇ, ਇਹਨੇ ਦੂਜੇ ਸੂਏ ਸੂਣਾ ਹੀ, ਛੇ ਦੰਦ ਦਾ ਮੂੰਹੋਂ ਬਾਈ।
ਛੇ ਦੰਦ, ਕੈ ਦਿਨ ਬਾਕੀ ਆ?
ਹਾਂਜੀ, ਇਹ ਬਾਕੀ ਇਹਦੇ ਪੰਦਰਾਂ ਦਿਨ ਬਾਕੀ ਪਏ ਆ ਹਜੇ ਬਾਈ। ਬਾਕੀ ਲੇਵਾ ਭਰੀ ਆਉਂਦੀ ਚੰਗੀ ਤਰ੍ਹਾਂ।
ਠੀਕ ਹੈ,
ਤੇ ਜਿਹੜੇ ਬੰਦੇ ਤੋਂ ਆਈ ਆ, ਫਾਰਮ ਵਾਲੇ ਬੰਦੇ ਤੋਂ ਬੱਤੀ ਕਿਲੋ ਦੁੱਧ ਉਹਨਾਂ ਨੇ ਚੋਇਆ ਹੋਇਆ ਪਹਿਲੇ ਸੂਏ ਦਾ ਬਾਈ ਇਹਦੇ।
ਬੱਤੀ ਕਿਲੋ।
ਹਾਂਜੀ ਬਾਈ, ਪੰਦਰਾਂ ਬਾਕੀ, ਤੇ ਜਦੋਂ ਤਿਆਰ ਹੁੰਦੀ ਹੈ ਕਹਿੰਦੇ ਡੰਗ ਤੇ ਐ ਫਸਦੀ ਪੂਰਾ ਬਾਈ।
ਅੱਜ ਦਿਨ ਪੰਦਰਾਂ ਬਾਕੀ ਆ ਤੇ ਉਹਦੇ ਨੂੰ ਅੱਸੂ ਵਾਲੇ ਦਿਨਾਂ ਚ ਆ ਜਾਣਾ ਜਮਾ ਇਹਨੇ ਹਨਾ।
ਹਾਂਜੀ ਬਾਈ, ਠੰਡ ਦੇ ਰੁੱਤ ਚ ਆਉਣਾ ਜਾਣ ਵਾਲੇ।
ਠੀਕ ਹੈ, ਤੇ ਸੀਮਨ ਵਗੈਰਾ ਤਾਂ ਨਹੀਂ ਪੁੱਛਿਆ ਕਿਹੜਾ ਲੱਗਿਆ?
ਹਾਂਜੀ ਬਾਈ। ਨਹੀਂ, ਸੀਮਨ ਨਹੀਂ ਵੀਰੇ, ਆਪਾਂ ਐਵੇਂ ਕਹਿ ਦਈਏ ਹਨਾ, ਆਹੀ ਫਾਰਮ ਚੋਂ ਯਾਨੀ ਸੀਮਨ ਚੰਗਾ ਲੱਗਿਆ ਜਿਹੜੀ ਗੱਲ ਆ ਬਾਈ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਏ ਬਾਈ, ਛੇ ਦੰਦ ਦਾ ਮੂੰਹ ਹਜੇ
ਇੱਕ ਲੱਖ ਵੀਹ ਹਜ਼ਾਰ ਡਿਮਾਂਡ ਰਹਿ ਨਾਲ ਦੂਜਾ ਸੂਆ। ਤੇ ਮਿਲਕ ਵੇਨ ਵਗੈਰਾ ਦੇਖੋ ਤੇ ਹਵਾਨੇ ਤੇ ਨਾੜਾ ਵਗੈਰਾ ਸੋਹਣੀਆਂ ਦਿਖਾਈ ਦੇ ਜਾਂਦੀਆਂ। ਸੋ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਰੱਸਾ ਪਿਆ ਵੀ ਥੱਲੇ ਜਮਾ, ਨਾੜਾ ਦੀ ਸਾਫ ਸੁਥਰੀ ਆ। ਅੰਦਾਜ਼ਾ ਜਾਂ ਤੀਹ ਬੱਤੀ ਕਿਲੋ ਦਾ ਦੱਸ ਦਿਆ ਪਲੂਣ ਦਾ ਦਿੱਤਾ ਵਾ। ਤੇ ਕੀ ਅੰਦਾਜ਼ਾ ਲਾਈਏ ਆਪਾਂ ਦੁੱਧ ਵਾਲੇ ਤੋਂ?
ਬਾਈ। ਵੀਰੇ ਐਤਕੀ ਦਾ ਪੈਂਤੀ ਪਲੱਸ ਜਾਊਗਾ, ਠੰਡ 'ਚ ਹੀ ਸੂਣਾ ਕਿਉਂਕਿ ਇਹਨੇ ਗਰਮੀ ਦਾ ਆਪਾਂ ਕਹਿ ਦਈਏ ਵੀ ਦੋ ਕਿਲੋ ਘੱਟ ਜੂ ਤੇ ਗਾਂ ਠੰਡ 'ਚ ਹੀ ਆਉਣਾ ਇਹਨੇ ਬਾਈ।
ਠੀਕ ਹੈ, ਠੀਕ ਹੈ, ਮੰਨ ਲਈਏ ਵੀ ਤੀਹ ਤੋਂ ਪਾਰ ਵਾਲੀ ਬੈੜ ਹੈਗੀ ਆ।
ਮੈਂ ਕਹਿੰਦਾ ਯਾਰ ਬਾਈ, ਬੱਤੀ ਕਿਲੋ ਦਾ ਉਹਨਾਂ ਨੇ ਚੋਇਆ ਤੇ ਬੱਤੀ ਦੀ ਗਾਰੰਟੀ ਆਪਾਂ ਹੁਣ ਵੀ ਲਵਾਂਗੇ ਐਤਕੀ, ਆਪਣੇ ਇੰਨੇ ਗਾਰੰਟੀ ਵਾਲੇ ਘਰੋਂ ਆਈ ਵੀ ਹੈ।
ਤੇ ਬਾਕੀ ਲੇ ਵਿੱਚ ਪਲਾਈਆਂ ਪਲੂਈਆਂ ਬਹੁਤ ਪਈਆਂ।
ਫੁੱਲ ਆਏ ਤਾਂ ਬਾਈ ਯਾਰ, ਇਹ ਤਾਂ ਦੇਖ ਲੈ, ਇਸੇ ਡਾਲੇ ਐ ਭਰਿਆ ਹੋਣਾ ਇਹਨੇ ਜਮਾ ਫੁੱਲ ਹੋ ਜਾਊਗਾ ਬਾਈ।
ਠੀਕ ਹੈ, ਇੱਕ ਵੀਹ ਚੋਂ ਮਾਨਤਾਨ ਹੋ ਜਾਊਗਾ। ਅੱਗੇ ਚਾਰ ਨੰਬਰ ਐਂਡ ਤੇ ਬੈੜ ਦੇਖੀ ਜਿਹੜੀ ਆਪਾਂ।
ਇਹ ਵੀ ਗੱਭਣ ਹੈ ਵੀਰੇ, ਇਹਨੇ ਦੂਜੇ ਸੂਏ ਸੂਣਾ, ਇਹ ਜਵਾਨ ਹੀ ਹੈ ਮੂੰਹ ਹੋਈ।
ਠੀਕ ਹੈ, ਤੇ ਕਿਹ ਦਿਨ ਕੱਢਦੀ ਆ ਜੇ?
ਹਾਂਜੀ, ਇਹਦਾ ਵੀ ਇਹ ਹਫਤਾ ਬਾਕੀ ਹੈ ਬਾਈ। ਥਣ ਢੱਲਾ ਬਹੁਤ ਗਾਂਹ ਨੂੰ ਅਸੀਂ ਪਈਆਂ ਇਹਦੀਆਂ ਵੀ।
ਇੱਕ ਹਫ਼ ਠੀਕ ਹੈ, ਇੱਕ ਹਫ਼ਤਾ ਬਾਕੀ। ਕੀ ਐਵਰੇਜ ਰਹੂ ਦੁੱਧ ਲਈ?
ਦੁੱਧ ਇਹ ਵੀ ਵੀਰੇ ਵੀਹ ਬਾਈ ਤੋਂ ਪਲੱਸ ਹੀ ਜਾਊਗੀ।
ਠੀਕ ਹੈ, ਵੀਹ ਕਿਲੋ ਵਾਲੀ ਐਵਰੇਜ ਹੈਗੀ ਆ ਹਨਾ।
ਹਾਂਜੀ ਹੈਗੀ ਹੈ ਬਾਈ, ਹਫਤਾ ਲੈ ਜੂ।
ਲੈ ਜੂ ਹਫ਼ਤਾ ਆ ਜੇ ਹਨਾ।
ਹਾਂਜੀ ਬਾਈ, ਇਹ
ਸੋ ਚੌਥੇ ਨੰਬਰ ਆਪਾਂ ਜਿਹੜੀ ਵੈੜ ਦਿਖਾਉਂਦੇ ਪਏ ਕਾਲੇ ਰੰਗ ਦੇ ਵਿੱਚ, ਥਾਣੇ ਦਾ ਵੀ ਗੁੱਲੇ ਵਾਲਾ ਹੱਥੀ ਚੋਈ ਵਾਲਾ ਜਮਾ, ਕਿਆ ਪਤਾ ਨਾੜਾ ਨੂੜਾ ਚੰਗੀਆਂ ਤੇ ਸਾਫ ਸੁਥਰੀ ਪਲੀ। ਇਹਦਾ ਰੇਟ ਕੀ ਰਹਿਣਾ ਹੈਗਾ?
ਇਹਦਾ ਵੀਰੇ ਪੈਂਹਠ ਹਜ਼ਾਰ ਰੁਪਏ।
ਮਾੜਾ ਮੋਟਾ ਲੈਸ।
ਹਾਂਜੀ ਵੀਰੇ ਕਰਦਾ
ਸੋ ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜੂ। ਤੇ ਥਣ ਦੇਖ ਸਕਦੇ ਹੋ ਨੇੜੇ ਤੋਂ ਸਾਫ ਸੁਥਰਾ ਤੇ ਰਾਜੀ ਪਲੀ ਪੁਲੀ ਆ, ਹਫਤਾ ਬਾਕੀ ਪਿਆ। ਐਵਰੇਜ ਦੁੱਧ ਵਾਲੀ ਕੀ ਰਹੂ ਇਹਦੀ?
ਵੀਰੇ, ਵੀਹ ਬਾਈ ਤੋਂ ਪਲੱਸ ਜਾਊਗੀ।
ਠੀਕ, ਥੋੜਾ ਨੌ ਲਹਾਈ ਲੱਗਦਾ ਇਹਦੇ।
ਥੋੜੇ ਨਾ ਬਣਾਏ ਆ ਬਾਈ, ਉਹਦੇ ਖੁੱਲੀ ਆਈ ਤਾਂ ਕਰਕੇ ਗਾਰੇ ਗੂਰੇ ਚ ਸਾਫ ਕਰਾਏ ਵੇ।
ਠੀਕ ਹੈ, ਸੋ ਪੱਕੇ ਥਾਂ ਦਾ ਤਾਂ ਪੱਕੇ ਥਾਂ ਦਾ ਕਰਦੀ ਆ, ਹੋਰ ਕੋਈ ਦਿੱਕਤ ਨਹੀਂ। ਨੌ ਬਣਾਏ ਆਪਣੇ ਖੜਿਆਂ ਦੀ ਬਣਾਏ ਇਹਦੇ। ਤੇ ਚਾਰ ਬੜਾ ਦਿਖਾ ਦਿਆਂ, ਤਿੰਨ ਗੱਭਣਾ, ਇੱਕ ਦਿਖਾਤੀ ਪਹਿਲਾ ਨੰਬਰ ਸੂਈ ਵੀ। ਰੇਟ ਸਾਰਿਆਂ ਦੇ ਵੀਡੀਓ ਦੇ ਵਿੱਚ ਆ, ਕੋਈ ਵੀ ਤੁਹਾਡੇ ਪਸੰਦ ਆ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਮੋਗਾ ਸ਼ਹਿਰ ਦੇ ਨਜ਼ਦੀਕ ਹੀ ਆ ਗਿਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।